ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਰਾਜੇ, ਹਲਤ ਪੰਥ ਦੇ ਰਾਖੀ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੀ ਜੀਵਨ ਦੀ ਆਪਾਂ ਵਿਚਾਰ ਅਮਰ ਕਥਾ ਦੇ ਰੂਪ ਵਿੱਚ ਕਰਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਪਾਤਸ਼ਾਹ ਦੇ ਪਾਵਨ ਜੀਵਨ ਦੀ ਅਮਰ ਕਥਾ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡੇ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ ਆ ਸੁਣਦੇ ਆ ਦੇਖਦੇ ਜੋ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆ, ਉਹਨਾਂ ਤੋਂ ਵੀ ਆਪਾਂ ਬਚਣ ਦਾ ਯਤਨ ਕਰੀਏ। ਕਈ ਵਾਰ ਵਿਚਾਰ ਕਰਦੇ ਆਪਾਂ ਵੀ ਯਤਨ ਕਰਨ ਦੇ ਨਾਲ ਕੀ ਨਹੀਂ ਬਣਦਾ। ਉਦਮ ਦੇ ਨਾਲ ਔਖੇ ਤੋਂ ਔਖਾ ਕਾਰਜ, ਸਭ ਤੋਂ ਔਖਾ ਕਾਰਜ ਰਾਸ ਹੋ ਜਾਂਦਾ ਹੈ। ਵੈਸੇ ਪਾਤਸ਼ਾਹ ਨੇ ਕਿਹਾ ਸਾਨੂੰ ਕਿ ਤੂੰ ਕੋਈ ਵੱਡਾ ਅਫਸਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਵਕੀਲ ਬਣਨਾ ਚਾਹੁੰਦਾ, ਤੂੰ ਕੋਈ ਵੱਡੀ ਗੱਲ ਨਹੀਂ। ਕੋਈ ਨੇਤਾ ਵੱਡਾ ਬਣਨਾ ਚਾਹੁੰਦਾ ਤਾਂ ਵੀ ਕੋਈ ਵੱਡੀ ਗੱਲ ਨਹੀਂ। ਕਹਿੰਦੇ ਜੇ ਤੂੰ ਰਾਜ ਚਾਹੁੰਦਾ ਵੀ ਮੈਂ ਰਾਜ ਕਰਾਂ ਤੇ ਰਾਜ ਵੀ ਕਰ ਸਕਦਾ, ਵੀ ਕੋਈ ਵੱਡੀ ਗੱਲ ਨਹੀਂ। ਪਾਤਸ਼ਾਹ ਨੇ ਇੱਥੇ ਵੀ ਬਸ ਨਹੀਂ ਕੀਤੀ। ਉਹ ਕਹਿੰਦੇ ਜੇ ਤੂੰ ਆਕਾਸ਼ ਮੰਡਲ ਵਿੱਚ ਉੱਡ ਕੇ ਆਕਾਸ਼ ਦੇ ਤਾਰੇ ਲਾਹੁਣਾ ਚਾਹਵੇਂ, ਉਹ ਵੀ ਲਾਹ ਸਕਦਾ ਹੈ। ਤੇਰੇ ਅੰਦਰ ਭਰੋਸਾ, ਵਿਸ਼ਵਾਸ ਹੋਣਾ ਜ਼ਰੂਰੀ ਹੈ। ਤੇ ਪਾਤਸ਼ਾਹ ਕਹਿੰਦਾ ਔਖੇ ਤੋਂ ਔਖਾ ਤੂੰ ਕੰਮ ਕਰ ਸਕਦਾ ਹੈ, ਪਰ ਇੱਕ ਕੰਮ ਕਰਨਾ ਤੇਰੇ ਵਾਸਤੇ ਔਖਾ ਹੈ। ਉਹ ਤੂੰ ਉਦਮ ਕਰੇ ਤਾਂ ਵੀ ਨਹੀਂ ਹੋਣਾ। ਦੇਖ, ਉਦਮ ਦੇ ਨਾਲ ਪਾਤਸ਼ਾਹ ਨੇ ਸਾਨੂੰ ਕਿੱਥੋਂ ਤਲ ਤੋਂ ਚੁੱਕ ਕੇ ਤਾਂ ਆਕਾਸ਼ ਤੱਕ ਪਾਤਸ਼ਾਹ ਨੇ ਸਾਨੂੰ ਪਹੁੰਚਾ ਦਿੱਤਾ ਉਦਮ ਦੇ ਨਾਲ। ਹੁਣ ਇੱਕ ਥਾਂ ਆਣ ਕੇ ਜਵਾਬ ਦੇ ਦਿੱਤਾ ਪਾਤਸ਼ਾਹ ਨੇ। ਉਹ ਕਹਿੰਦੇ ਤੂੰ ਆਪਣਾ ਉਦਮ ਕਰੇ ਵੀ, ਇੱਕ ਕੰਮ ਇਹੋ ਜਿਹਾ ਜਿਹੜਾ ਤੂੰ ਨਹੀਂ ਕਰ ਸਕਦਾ। ਇੱਕ ਕੰਮ ਏਦਾਂ ਦਾ ਹੈ ਜਿਹੜਾ ਤੂੰ ਕਰੇ ਤਾਂ ਵੀ ਨਹੀਂ ਕਰ ਸਕਦਾ। ਦੇਖ, ਉਦਮ ਦੀ ਕਿੰਨੀ ਵਡਿਆਈ ਕੀਤੀ ਪਾਤਸ਼ਾਹ ਨੇ। ਉਹ ਕਹਿੰਦੇ ਕਿਤੇ ਜਾ ਕੇ ਕਿਸੇ ਅਵਸਥਾ ਵਿੱਚ ਜਾ ਕੇ ਉਦਮ ਵੀ ਫੇਲ ਹੋ ਜਾਂਦਾ ਹੈ। ਹੱਦ ਹੋ ਗਈ। ਜੇ ਤਲ ਤੋਂ ਉੱਠ ਕੇ ਆਕਾਸ਼ ਤੱਕ ਬੰਦਾ ਪਹੁੰਚ ਸਕਦਾ ਹੈ, ਉੱਚੀਆਂ ਉਡਾਰੀਆਂ ਲਾ ਸਕਦਾ ਹੈ, ਤੇ ਫਿਰ ਇਹੋ ਜਿਹਾ ਕੰਮ ਕਿਹੜਾ ਜਿਹੜਾ ਉਦਮ ਦੇ ਨਾਲ ਵੀ ਨਾ ਹੁੰਦਾ ਹੋਵੇ।
ਆਓ ਸਤਿਗੁਰ ਨੂੰ ਪੁੱਛੀਏ ਆਪਾਂ ਵੀ ਪਾਤਸ਼ਾਹ ਉਹ ਫਿਰ ਕੰਮ ਕਿਹੋ ਜਿਹਾ ਹੈ ਜਿਹੜਾ ਉਦਮ ਨਾਲ ਵੀ ਨਹੀਂ ਹੁੰਦਾ, ਬੰਦਾ ਆਪਣੇ ਜ਼ੋਰ ਨਾਲ ਨਹੀਂ ਕਰ ਸਕਦਾ। ਤੇ ਫਿਰ ਪਾਤਸ਼ਾਹ ਸਾਨੂੰ ਜਿੱਦਾਂ ਬੱਚਿਆਂ ਨੂੰ ਹੌਲੀ ਹੌਲੀ ਸਮਝਾਉਂਦਾ ਨਾ ਪਿਤਾ, ਫਿਰ ਸਾਨੂੰ ਵੀ ਪਾਤਸ਼ਾਹ ਸਾਡਾ ਜਿਹੜਾ ਪਰਮ ਪਿਤਾ ਹੈ ਉਹ ਵੀ ਸਾਨੂੰ ਇਸੇ ਤਰ੍ਹਾਂ ਸਮਝਾਉਂਦਾ। ਉਹ ਕਹਿੰਦਾ ਆ ਤੈਨੂੰ ਮੈਂ ਦੱਸਾਂ ਵੀ ਸੰਸਾਰ ਤੇ ਔਖਾ ਕੰਮ ਕਿਹੜਾ ਹੈ। ਤੇ ਪਾਤਸ਼ਾਹ ਨੇ ਬੋਲ ਕੇ ਫਿਰ ਸਾਨੂੰ ਇੱਕ ਗੱਲ ਕਹੀ ਅਰ ਲਿਖ ਕੇ ਵੀ ਦੇ ਦਿੱਤੀ। ਕਹਿੰਦੇ ਕਿ ਪਰਖ ਕਰਕੇ ਦੇਖ ਲਿਓ। ਲਿਖ ਕੇ ਕਿਉਂ ਦਿੱਤੀ? ਲਿਖ ਕੇ ਇਸ ਕਰਕੇ ਦਿੱਤੀ ਕਿ ਕਦੇ ਪਰਖ ਕਰਕੇ ਦੇਖ ਲਿਓ ਵੀ ਕਿਤੇ ਮੈਂ ਝੂਠ ਨਹੀਂ ਕਰ ਰਿਹਾ, ਤੁਹਾਡੇ ਨਾਲ ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ, ਤੁਹਾਨੂੰ ਮੈਂ ਮਗਰ ਲਾਉਣ ਵਾਸਤੇ ਕੋਈ ਝਾਂਸਾ ਨਹੀਂ ਦੇ ਰਿਹਾ। ਲਿਖ ਕੇ ਮੈਂ ਇਸ ਕਰਕੇ ਦੇਣਾ ਤੁਹਾਨੂੰ ਵੀ ਤੁਸੀਂ ਉਹਨੂੰ ਵਾਰ-ਵਾਰ ਪੜ੍ਹ ਕੇ ਰਿਪੀਟ ਕਰ ਲਓ ਵੀ ਇਹ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ, ਔਖਾ ਕਿ ਸੌਖਾ ਹੈ। ਫਿਰ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤਾ ਉਹ ਗੁਰਬਾਣੀ ਵਿੱਚ। ਉਹ ਕਹਿੰਦੇ ਆਖਣ ਔਖਾ ਸਾਚਾ ਨਾਉ। ਉਦਮ ਦੇ ਨਾਲ ਸਭ ਕੁਝ ਸੰਸਾਰ ਵਿੱਚ ਕਰ ਸਕਦਾ ਹੈ, ਪਰ ਆਪਣੇ ਉਦਮ ਦੇ ਨਾਲ, ਆਪਣੇ ਜ਼ੋਰ ਦੇ ਨਾਲ ਨਾਮ ਨਹੀਂ ਜਪ ਸਕਦਾ। ਫਿਰ ਜੇ ਉਦਮ ਦੇ ਨਾਲ ਨਾਮ ਨਹੀਂ ਸਭ ਜਪ ਸਕਦਾ, ਇੱਕ ਗੱਲ ਥੋੜ੍ਹੀ ਜਿਹੀ ਵਿਚਾਰ ਦੀ ਸ਼ੰਕਾ ਨਾ ਪੈ ਜਾਏ ਕਿਤੇ ਵੀ ਇੰਨੀ ਵਡਿਆਈ ਪਾਤਸ਼ਾਹ ਨੇ ਉਦਮ ਕਰ ਦੀ ਕਹੀ, ਫਿਰ ਨਾਮ ਵੇਲੇ ਕਿਉਂ ਨਹੀਂ ਉਦਮ ਹੁੰਦਾ? ਪਾਤਸ਼ਾਹ ਨੇ ਹੋਰ ਕੰਮਾਂ ਵਾਸਤੇ ਉਦਮ ਹੋ ਸਕਦਾ ਹੈ। ਨਾਮ ਕੀ ਪੈੜਾ ਬੇੜਾ ਪੈ ਪੈ ਸੋਵੇ। ਜਦੋਂ ਨਾਮ ਜਪਣ ਦਾ ਮੌਕਾ ਆਉਂਦਾ ਏ ਉਦੋਂ ਰੱਜ ਕੇ ਫਿਰ ਸੌਂ ਜਾਂਦਾ ਹੈ, ਨਿਸਰੀਆਂ ਤਾਣ ਕੇ ਸੌਂ ਜਾਂਦਾ ਹੈ, ਬਸ ਇੱਥੇ ਆਣ ਕੇ ਮਾਰ ਖਾ ਜਾਂਦਾ ਹੈ।
ਬੁਰੇ ਕੰਮ ਕੋ ਉੱਠ ਖਲੋਇਆ। ਸੰਸਾਰ ਦੇ ਕਾਰੋਬਾਰ ਕਰਨ ਵਾਸਤੇ, ਗਲਤ ਕੰਮ ਕਰਨ ਵਾਸਤੇ ਰਾਤ ਨੂੰ ਜਾਗ ਸਕਦਾ ਹੈ, ਉੱਠ ਸਕਦਾ ਹੈ, ਸਾਰੀ ਰਾਤ ਜਾਗ ਸਕਦਾ ਹੈ, ਪਰ ਨਾਮ ਕੀ ਵੇਲਾ ਪੈ ਪੈ ਸੋਇਆ। ਅੱਛਾ, ਵੇਲਾ ਪਾਤਸ਼ਾਹ ਨੇ ਵੇਲਾ ਨਾਲ ਜ਼ਰੂਰ ਕਿਹਾ ਸਾਨੂੰ ਵੀ ਨਾਮ ਦਾ ਵੇਲਾ। ਹੁਣ ਇੱਕ ਪਾਸੇ ਤੇ ਪਾਤਸ਼ਾਹ ਸਾਨੂੰ ਕਹਿ ਰਹੇ ਆ ਵੀ ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ ਹਰ ਅਵਸਥਾ ਵਿੱਚ ਜਪੋ ਨਾਮ। ਇੱਕ ਪਾਸੇ ਸਾਨੂੰ ਇਹ ਗੱਲ ਕਹਿ ਰਹੇ ਆ, ਇੱਕ ਇੱਕ ਵੇਲੇ ਦੀ ਗੱਲ ਕਰ ਰਹੇ ਆ। ਉੱਦਾਂ ਨਹੀਂ ਆਪਾਂ ਨੂੰ ਸਮਝ ਲੱਗਣੀ ਪਿਆਰਿਓ। ਆਓ ਆਪਣਾ ਇੱਕ ਉਦਾਹਰਨ ਲੈ ਲਈਏ ਸੰਸਾਰ ਵਿੱਚੋਂ। ਤੁਸੀਂ ਸਾਰੇ ਜ਼ਿਮੀਂਦਾਰ ਜੇ, ਤੁਸੀਂ ਰਾਤ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦੇ ਜੇ, ਰਾਤ ਦਿਨ ਖੇਤਾਂ ਵਿੱਚ ਕੰਮ ਕਰਦੇ।